ਓਏ ਕੀ ਬਾਤ ਹੈ, ਬੱਚੇ ਨਿਕਲੇ ਆਏ, ਓ ਬੱਚੇ ਨਿਕਲੇ ਆਏ। ਆਹ ਦੇਖੋ ਬਈ, ਬੱਚਾ ਬਣਿਆ ਬਣਾਇਆ ਯਾਰ, ਬਾਹਰ ਹੀ ਨਹੀਂ ਨਿਕਲ ਸਕਿਆ ਓਏ। ਇੱਕ ਹੋਰ ਮਰਿਆ ਪਿਆ, ਖੜ ਜਾ ਖੜ ਜਾ ਖੜ ਜਾ, ਦੇਖਦੇ ਆ। ਆ ਸੀ ਵੀਰੇ ਵਾਈਟ ਬੱਚਾ, ਆਏ ਹਾਏ ਕਿੰਨਾ ਪਿਆਰਾ ਓਏ ਕੀਰਤ। ਆ ਦੇਖੋ ਬਈ, ਬਾਲਾ ਪਿਆਰਾ ਬੱਚਾ ਬਈ, ਬਹੁਤ ਜ਼ਿਆਦਾ ਪਿਆਰਾ। ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਮਿੱਤਰੋ? ਤਾਂ ਬਈ ਆਪਣੇ ਸੈਟਅਪ ਤੇ ਆ ਗਈ ਗੁੱਡ ਨਿਊਜ਼। ਇੱਕ ਤਾਂ ਬਈ ਆਪਣੀ ਮੁਰਗੀ ਨੇ ਬੱਚੇ ਕੱਢ ਲਏ ਛੋਟੇ ਛੋਟੇ ਚੂਚੇ, ਤੇ ਦੂਜਾ ਬਈ ਇੱਕ ਮੁਰਗੀ ਨੇ ਹੋਰ ਸੇਵਾ ਮੰਗ ਲਈ, ਉਹਨੂੰ ਸੇਵਾ ਬਿਠਾਵਾਂਗੇ। ਚਾਰ ਮੁਰਗੀਆਂ ਪਹਿਲਾਂ ਸੇਵਾ ਬਿਠਾ ਰੱਖੀਆਂ ਨੇ, ਇੱਕ ਨੇ ਹੋਰ ਮੰਗ ਲਈ, ਜਾਣੀ ਕਿ ਟੋਟਲ ਪੰਜ ਮੁਰਗੀਆਂ ਹੋ ਗਈਆਂ ਤੇ ਪੰਜ ਚੋਂ ਇੱਕ ਨੇ ਬੱਚੇ ਕੱਢ ਲਏ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਇਓ ਫਿਰ। ਕੀਰਤ ਦਰਵਾਜ਼ੇ ਚੋਂ ਕੱਢ ਲਿਆ, ਜਿੰਨੇ ਜਾਨਵਰ ਹੈਗੇ ਨੇ ਸਾਰਿਆਂ ਨੂੰ ਕੱਢ ਲਿਆ। ਆਇਓ ਆਇਓ ਆਇਓ, ਕੱਢ ਦੇ ਇਧਰੋਂ ਸਾਰੇ ਬਾਹਰ ਕੱਢ ਦੇ। ਆ ਆ ਆ ਆ ਆ ਆਇਓ ਵੀ, ਆਇਓ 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 ਆਇਓ, ਭੱਜਿਓ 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 ਸਾਰੇ। ਛਕੋ ਵੀ ਹਰਾ, ਖਾਓ ਸਾਰੇ, ਖਾਓ ਖਾਓ ਖਾਓ। ਤੇ ਆ ਬਾਕੀ ਦਾ ਹਰਾ ਆਪਾਂ ਖਰਗੋਸ਼ਾਂ ਨੂੰ ਰੱਖ ਦਿੰਨੇ ਆਂਗੇ, ਉਹਨਾਂ ਨੂੰ ਬਹੁਤ ਆ। ਹਾਂ ਵੀ ਤੁਸੀਂ ਵੀ ਖਾਣਾਗਾ, ਲਓ ਖਾ ਲਓ, ਥੋੜਾ ਥੋੜਾ ਮਾਰ ਲਓ ਮੂੰਹ, ਖਾਓ ਖਾਓ ਖਾਓ, ਸ਼ਾਬਾਸ਼। ਬਾਕੀ ਬਈ ਇਹਨਾਂ ਦਾ ਹਰਾ ਚਾਰਾ ਇਹਨਾਂ ਨੂੰ ਪਾਤਾ ਸੀ, ਸਵੇਰ ਵਾਲਾ ਇਹਨਾਂ ਨੂੰ ਖਵਾਤਾ ਸੀ। ਆ ਤਾਂ ਵੈਸੇ ਇਹਨਾਂ ਨੂੰ ਥੋੜੀ ਜੀ ਟਰੀਟ ਦੇਈ ਜਾਂਦੇ ਆਂਗੇ। ਚੱਲ ਬਹੁਤ ਆ, ਬਸ ਬਹੁਤ ਹੋ ਗਿਆ ਤੁਹਾਡਾ, ਬਹੁਤ ਆ ਬਹੁਤ ਆ ਬਹੁਤ ਆ, ਛੱਡੋ। ਜਿਹੜਾ ਬਈ ਆਪਣਾ ਹਰਾ ਬਚ ਗਿਆ ਸੀਗਾ ਉਹ ਆਪਾਂ ਆ ਟੋਕਰੀਆਂ ਦੇ ਵਿੱਚ ਪਾ ਲਿਆ, ਤੇ ਇਹ ਰੱਖਦੇ ਆਂ ਬਈ ਆਪਾਂ ਆਪਣੇ ਆ ਪਿਆਰੇ ਜੇ ਰੈਬਿਟਾਂ ਨੂੰ ਤੇ ਗਿੰਨੀ ਪਿੱਗਾਂ ਨੂੰ। ਖਾਓ ਬਈ। ਦੂਜੀ ਟੋਕਰੀ ਵੀ ਰੱਖ ਦਿੰਨੇ ਆ, ਆ ਪਈ ਆ। ਆ ਲਓ ਬਈ ਇੱਕ ਹੋਰ ਟੋਕਰੀ, ਦੋ ਦੋ ਜਾਣੇ ਹੋ ਜਾਓ, ਠੀਕ ਆ। ਤੇ ਇੱਕ ਭਰਾ ਦਾ ਕਮੈਂਟ ਆਇਆ ਸੀ ਵੀ ਰੈਬਿਟਾਂ ਦਾ ਘਰ ਬਣਾਓ, ਤਾਂ ਬਈ ਰੈਬਿਟਾਂ ਦਾ ਘਰ ਵੀ ਆਪਾਂ ਜਲਦੀ ਤੋਂ ਜਲਦੀ ਬਣਾਵਾਂਗੇ। ਰੈਬਿਟ ਤੇ ਗਿੰਨੀ ਪਿੱਗ ਦੋਨਾਂ ਦਾ ਇਕੱਠਿਆਂ ਦਾ ਬਣਾ ਦਾਂਗੇ, ਜਮਾਂ ਵਧੀਆ ਰਹੂਗਾ। ਹਾਂ ਵੀ ਕੀ ਹਾਲ ਨੇ ਤੁਹਾਡੇ ਸਾਰਿਆਂ ਦੇ, ਠੀਕ ਠਾਕ ਹੋ? ਆਜੋ ਦਾਣੇ ਖਾ ਲਓ। ਆ ਆ ਆ ਆ ਆ ਆ ਆਜੋ ਆਜੋ ਆਜੋ, ਭੱਜਿਓ। ਆ ਆ ਲਓ ਜੀ, ਸਾਰੇ ਆ ਗਏ ਆਪਣੇ। ਚਲੋ ਵੀ ਖਾਓ ਦਾਣੇ। ਚੱਕੋ ਵੀ ਮਿੱਤਰੋ, ਇੱਧਰ ਕਰ ਲਈ ਜਾਲੀ ਦੀ ਸੈਟਿੰਗ, ਉੱਤੇ ਥੱਲੇ ਇੱਟਾਂ ਲਾਤੀਆਂ, ਇੱਧਰ ਲਿਆਂਦੀ ਤੂੜੀ, ਆ ਲਿਆਂਦੇ ਆਂਡੇ, ਤੇ ਆ ਪਏ ਨੇ ਚਾਰ ਆਂਡੇ ਮੋਜੇ ਮੁਰਗੇ ਦੇ। ਤਾਂ ਬਈ ਸਾਰੀ ਸੈਟਿੰਗ ਹੋ ਗਈ। ਆਇਓ ਫਿਰ ਜਾਲੀ ਦੇ ਵਿੱਚ ਤੂੜੀ ਪਾ ਕੇ ਆਂਡੇ ਰੱਖ ਕੇ ਤੇ ਮੁਰਗੀਆਂ ਬਿਠਾ ਦਈਏ ਫਟਾਫਟ। ਵਾਧੂ ਆ ਬਈ, ਪਹਿਲਾਂ ਥੱਲੇ ਵਾਲੀ ਸੈੱਟ ਕਰ ਦਈਏ, ਲੋਟ ਆ ਕੰਮ। ਹੁਣ ਉਤਲੀ ਚ ਪਾ ਦਿੰਨੇ ਆ।
ਆ ਚੱਕੋ ਵੀ, ਜਾਲੀ ਦੀ ਕਰਤੀ ਇੱਥੇ ਸੈਟਿੰਗ, ਵਿੱਚ ਪਾਤੀ ਤੂੜੀ, ਅੱਗੇ ਲਾਤੀਆਂ ਇੱਟਾਂ ਤਾਂ ਕਿ ਆਂਡੇ ਨਾ ਡਿੱਗਣ। ਤੇ ਤੂੜੀ ਬਈ ਜਮਾ ਮੋਟੀ ਕਰਕੇ ਪਾਈ ਆ, ਬਰੀਕ ਨਹੀਂ ਹੈਗੀ, ਪੂਰੀ ਸੰਘਣੀ ਆ। ਤੇ ਆਜੋ ਫਿਰ ਰੱਖੀਏ ਆਂਡੇ ਤੇ ਬਿਠਾਈਏ ਮੁਰਗੀ ਸੇਵਾ ਤੇ। ਬਾਕੀ ਜਾਲੀ ਦੀ ਜਗ੍ਹਾ ਲੋਕੇਸ਼ਨ ਇੱਥੇ ਆ ਬਈ। ਆ ਲਾਡੋ ਆ ਹਨਾ, ਲਾਡੋ ਤੋਂ ਬਹੁਤ ਦੂਰ ਆ, ਲਾਡੋ ਇੱਥੋਂ ਤੱਕ ਪਹੁੰਚ ਨਹੀਂ ਸਕਦੀ। ਤੇ ਇੱਧਰ ਪਏ ਨੇ ਮੋਜੇ ਮੁਰਗੇ ਦੇ ਆਂਡੇ, ਤੇ ਆਹ ਆਂਡੇ ਨੇ ਬਈ ਆਪਣੀਆਂ Aseel ਮੁਰਗੀਆਂ ਦੇ ਤੇ ਆਰ I R ਦੇ। ਆਹ ਨਹੀਂ ਰੱਖਦੇ ਤਾਂ ਬਈ ਜਿਹੜੇ ਇਹਦੇ ਵਿੱਚ ਆਂਡੇ ਨੇ ਆਪਾਂ ਆਹੀ ਰੱਖਾਂਗੇ, ਕਿਉਂਕਿ ਬਈ ਆਪਾਂ ਇਹ ਨਸਲ ਨੂੰ ਲਿਆਂਦੇ ਨੇ ਆਂਡੇ। ਇਹ ਬਈ ਮੋਜੇ ਮੁਰਗੇ ਦੇ ਆਂਡੇ ਨੇ। ਲਓ ਜੀ, ਦੋ ਆਂਡੇ ਰੱਖਤੇ ਆਪਾਂ। ਤਾਂ ਬਈ ਜਿੰਨੇ ਵੀ ਆਂਡੇ ਨੇ ਹਨਾ ਆਪਾਂ ਓਨਿਆਂ ਤੇ ਹੀ ਬਿਠਾਵਾਂਗੇ। ਆਹ ਸੀ ਤੀਜਾ, ਤਿੰਨ ਆਂਡੇ ਹੋ ਗਏ ਬਈ ਮੋਜੇ ਮੁਰਗੇ ਦੇ, ਤੇ ਆਹ ਸੀ ਟਰਕੀ ਦਾ ਆਂਡਾ। ਤਾਂ ਬਈ ਆਹ ਚਾਰ ਆਂਡੇ ਹੋ ਗਏ। ਆਹ ਚਾਰ ਆਂਡਿਆਂ ਦੇ ਉੱਤੇ ਮੁਰਗੀ ਸੇਵਾ ਬਿਠਾਵਾਂਗੇ ਬਈ। ਤੇ ਹੋਰ ਆਂਡਾ ਇਹਦੇ ਵਿੱਚ ਹੈ ਨਹੀਂ ਮੇਰੇ ਖਿਆਲ 'ਚ, ਮੈਂ ਚੈੱਕ ਕਰ ਲਿਆ। ਤਾਂ ਬਈ ਮੋਜੇ ਮੁਰਗੇ ਦੇ ਤਿੰਨ ਆਂਡੇ ਨੇ, ਤੇ ਜੇ ਤਿੰਨੇ ਬੱਚੇ ਨਿਕਲੇ ਸਿਰਾ ਹੋ ਜੂ ਬਈ ਕੰਮ। ਜੇ ਬਈ ਬੱਚੀ ਕਢਾਉਣੇ ਹੁੰਦੇ ਤਾਂ ਆਪਣੇ ਕੋਲੇ ਆਹ ਦੇਖੋ ਵਾਧੂ ਆਂਡੇ ਪਏ ਨੇ, ਕਿੰਨੇ ਮਰਜ਼ੀ ਰੱਖ ਸਕਦੇ ਸੀ। ਪਰ ਬਈ ਆਪਾਂ ਹੰਡਰਡ ਪਰਸੈਂਟ ਸ਼ਿਓਰਟੀ ਲੈਣੀ ਆ ਵੀ ਮੋਜੇ ਮੁਰਗੇ ਦੇ ਬੱਚੇ ਹੋਣ, ਤਾਂ ਕਰਕੇ ਬਈ ਆਹ ਚਾਰ ਆਂਡਿਆਂ ਦੇ ਉੱਤੇ ਮੁਰਗੀ ਸੇਵਾ ਬਿਠਾਉਣ ਲੱਗਿਆ ਆਪਾਂ। ਆਜੋ ਫਿਰ ਮੁਰਗੀ ਲੈ ਕੇ ਆਈਏ, ਵਧੀਆ ਨਸਲ ਬਣ ਜੂ। ਰਵੀ ਨੇ ਤਿੰਨ ਚਾਰ ਸਾਲਾਂ 'ਚ ਘਰ ਦੀ ਨਸਲ ਬਣਾਈ ਆ ਬਈ, ਉਹਦੇ ਆਂਡੇ ਨੇ। ਤਾਂ ਬਈ ਆਪਾਂ ਜ਼ਿਆਦੇ ਕਿਉਂ ਰੱਖੀਏ, ਤਿੰਨ ਆਂਡੇ ਹੀ ਬਹੁਤ ਨੇ ਹਨਾ, ਜੇ ਤਿੰਨ ਬੱਚੇ ਨਿਕਲੇ ਆਏ ਤਾਂ ਉਹਦੇ। ਤਾਂ ਚਲੋ ਆਜੋ ਫਿਰ ਬਿਠਾਈਏ ਮੁਰਗੀ ਮਿੱਤਰੋ। ਬਸ ਬਸ ਆਇਆ ਆਇਆ ਆਇਆ, ਤੈਨੂੰ ਸੇਵਾ ਬਿਠਾਵਾਂਗੇ, ਆਇਆ ਆਇਆ ਬੇਟਾ, ਆਇਆ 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 ਆਇਆ। ਆਹ ਦੇਖੋ ਬਈ ਪਹਿਲਾਂ ਤਾਂ ਮੁਰਗੀ, ਹਾਂ ਬਈ ਇਹ ਆਪਣੀ ਪੱਠੀ ਆ ਬਈ, ਨਵੀਂ ਪੱਠੀ ਆ, ਤੇ ਸੇਵਾ ਇਹਦੀ ਪੱਕ ਗਈ। ਲੱਤਾਂ ਦੇਖੋ ਬਈ ਕਾਲੀਆਂ ਨੇ, ਜਮਾਂ ਕਾਲੀਆਂ ਬਈ ਦੇਖੋ। ਤੇ ਆਇਓ ਫਿਰ ਇਹਨੂੰ ਬਿਠਾਈਏ, ਬਹੁਤ ਚੰਗੀ ਮੁਰਗੀ ਆ। ਲੈ ਵੀ ਤੇਰੇ ਥੱਲੇ ਧਰੇ ਨੇ ਚਾਰ ਆਂਡੇ, ਤੇ ਚਾਰਾਂ ਚੋਂ ਬੱਚੇ ਕੱਢ ਲਈ। ਸਤਨਾਮ ਵਾਹਿਗੁਰੂ। ਲੈ ਵੀ ਮੁਰਗੀ ਇਹ ਬਹਿ ਜੀ। ਇੱਕ ਵਾਰੀ ਬਈ ਆਪਾਂ ਗੇਟ ਬੰਦ ਕਰ ਦਾਂਗੇ, ਮੁਰਗੀ ਬਾਹਰ ਨੂੰ ਆਊਗੀ ਹਨਾ। ਲੈ ਵੀ ਆਂਡੇ, ਆਹ ਆਂਡਿਆਂ ਤੇ ਬਹਿ ਜੀ, ਠੀਕ ਆ। ਗੇਟ ਭੇੜ ਦਿੰਨੇ ਆ। ਮਿੱਤਰੋ ਆਹ ਖੁੱਡੇ ਦੇ ਵਿੱਚੋਂ ਚੀ ਚੀ ਦੀ ਆਵਾਜ਼ ਆ ਰਹੀ ਆ, ਮੈਨੂੰ ਲੱਗਦਾ ਬੱਚੇ ਨਿਕਲੇ ਆਏ। ਆਜੋ ਵੀ ਦੇਖੀਏ। ਮੈਂ ਵੀ ਆਹ ਖੁੱਡਾ ਖੋਲਿਆ ਨਹੀਂ ਹਜੇ ਤੱਕ, ਤੁਹਾਡੇ ਨਾਲ ਹੀ ਖੋਲਣ ਲੱਗਿਆ। ਆਜੋ ਫਿਰ ਬਈ ਇਕੱਠੇ ਖੋਲਦੇ ਆ ਤੇ ਦੇਖਦੇ ਆ ਬਈ। ਚੀ ਚੀ ਦੀ ਆਵਾਜ਼ ਆ ਰਹੀ ਆ। ਇੱਕ ਆਂਡਾ ਉਹ ਫੁੱਟਿਆ ਪਿਆ ਬਈ। ਓਏ ਮੈਨੂੰ ਤਾਂ ਲੱਗਦਾ ਬੱਚਾ ਹੋਏ ਚਾ ਓਏ, ਆਹ ਦੇਖ
ਮਰ ਗਿਆ।
ਕੀਰਤਾ ਤਾਂ ਮਰਿਆ ਪਿਆ ਓਏ ਆ ਬੱਚਾ ਯਾਰ ਆਂਡੇ ਦੇ ਵਿੱਚ ਓਏ। ਓ ਹੋ ਹੋ ਹੋ, ਆਹ ਦੇਖੋ ਬਈ ਬੱਚਾ ਬਣਿਆ ਬਣਾਇਆ ਯਾਰ, ਬਾਹਰ ਹੀ ਨਹੀਂ ਨਿਕਲ ਸਕਿਆ ਓਏ। ਜਮਾ ਬੱਚਾ ਬਣ ਗਿਆ ਸੀ ਯਾਰ, ਦੇਖੋ ਬਲੈਕ ਕਲਰ ਦਾ ਬਈ।
ਇੱਕ ਹੋਰ ਮਰਿਆ ਪਿਆ ਬਲੈਕ।
ਇੱਕ ਹੋਰ ਮਰਿਆ ਪਿਆ, ਖੜ ਜਾ ਖੜ ਜਾ ਖੜ ਜਾ, ਦੇਖਦੇ ਆ। ਆ ਮੁਰਗੀ ਚੱਕਦੇ ਆ ਪਹਿਲਾਂ ਤਾਂ।
ਓਏ ਕੀ ਬਾਤ ਹੈ, ਬੱਚੇ ਨਿਕਲੇ ਆਏ, ਓ ਬੱਚੇ ਨਿਕਲੇ ਆਏ। ਓਏ ਕੀ ਬਾਤ ਹੈ, ਇੱਕ ਵਾਈਟ ਬਲੈਕ। ਬਸ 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 ਬਸ। ਕੀਰਤਾ ਮੁਰਗੀ ਫੜ, ਆ ਮੁਰਗੀ ਫੜ, ਬੱਚੇ ਦੇਖਦੇ ਆ। ਲੈ ਰਹਿਣ ਤਾਂ ਇੱਧਰ ਹੋ ਜਾ। ਗੁੱਡ ਨਿਊਜ਼ ਆ ਗਈ, ਗੁੱਡ ਨਿਊਜ਼ ਆ ਗਈ ਬਈ। ਇੱਕ ਬੱਚਾ ਮਰਿਆ ਪਿਆ। ਇੱਕ ਦੋ ਤਿੰਨ, ਇੱਕ ਦੋ ਉਹ ਸੀ, ਦੋ ਆ ਸੀ, ਚਾਰ ਬੱਚੇ ਨਿਕਲੇ। ਤੇ ਬਈ ਆ ਬੱਚਾ ਦੇਖੋ ਓਏ, ਆ ਮੈਨੂੰ ਲੱਗਦਾ ਯਾਰ ਮੁਰਗੀ ਦੇ ਥੱਲੇ ਦਬ ਕੇ ਮਰ ਗਿਆ ਵਿਚਾਰਾ। ਉਹ ਨਿਕਲ ਤਾਂ ਆ ਵੀ ਆਇਆ ਸੀ, ਪਰ ਪਤਾ ਕੀ ਆ ਬਈ, ਮੁਰਗੀ ਨੇ ਪਹਿਲੀ ਵਾਰ ਸੇਵਾ ਮੰਗੀ ਸੀ, ਜਾਣੀ ਕਿ ਪਹਿਲਣ ਮੁਰਗੀ ਸੀ ਹਨਾ, ਤਾਂ ਇਹਨੂੰ ਬਈ ਇੰਨਾ ਪਤਾ ਨਹੀਂ ਸੀ ਕੇਅਰ ਕਰਨ ਦਾ, ਤੇ ਬਈ ਇਹਨੇ ਆ ਦੋ ਬੱਚੇ ਹਨਾ ਮਰਵਾ ਲਏ, ਜਾਣੀ ਕਿ ਮਰ ਗਏ। ਬਾਕੀ ਬਈ ਇਹਨਾਂ ਦੀ ਕਿਸਮਤ ਹੀ ਨਹੀਂ ਹੋਣੀ ਹਨਾ। ਤੇ ਆਹ ਬੱਚੇ ਦੇਖੋ ਬਈ, ਆਹ ਛੋਟੇ ਛੋਟੇ ਕਿੰਨੇ ਪਿਆਰੇ ਆ।
ਹਾਏ,
ਕੀਰਤ, ਆਹ ਵਾਈਟ ਕਿੰਨਾ ਪਿਆਰਾ ਗਾ, ਤੇ ਇੱਕ ਬਲੈਕ ਐਂਡ ਵਾਈਟ ਦੇਖ ਕਿੰਨਾ ਪਿਆਰਾ, ਤੇ ਇੱਕ ਆ ਆਹ ਦੇਖ, ਆਹ ਕਿੰਨਾ ਪਿਆਰਾ ਓਏ, ਆਹ ਨਿੱਕਾ ਜਿਹਾ, ਆਹ ਦੇਖ, ਆਹ ਦੇਖੋ ਬਈ ਕਿੰਨਾ ਪਿਆਰਾ ਬੱਚਾ।
ਆ ਵਾਈਟ। ਹਾਂ ਹਾਂ, ਬਲੈਕ ਐਂਡ ਵਾਈਟ ਆ ਵਾਲਾ। ਹਾਂ, ਆਈ ਜਾਂਦਾ ਸੀ, ਆਈ ਨਹੀਂ ਜਾਂਦਾ। ਇਹਦਾ ਮੂੰਹ ਦੇਖਿਓ ਕਿੰਨਾ ਘੈਂਟ ਆ।
ਮੂੰਹ ਹੀ ਦਿਖਾਉਣਾਗਾ, ਇੱਧਰ ਮੂੰਹ ਕਰਨ ਦੇ। ਆਹ ਦੇਖੋ ਬਈ, ਬਾਹਲਾ ਪਿਆਰਾ ਬੱਚਾ ਬਈ, ਬਹੁਤ ਜ਼ਿਆਦਾ ਪਿਆਰਾ। ਤਾਂ ਬਈ ਬੱਚੇ ਨਿਕਲਿਆ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਬਈ। ਮੈਂ ਤੁਹਾਨੂੰ ਕਹਿ ਕੇ ਹਟਿਆ ਸੀ ਵੀ ਆਹ ਮੁਰਗੀ ਦੇ ਬੱਚੇ ਨਿਕਲਣ ਵਾਲੇ ਆ ਬਸ। ਤੇ ਇੱਕ ਆ ਸੀ ਬਈ ਬਲੈਕ ਕਲਰ ਦਾ, ਆ ਵੀ ਦੇਖੋ, ਇਹਦਾ ਇਹਦਾ ਮੂੰਹ ਇੱਧਰ ਕਰਨ ਦਿਓ ਇਹਨੂੰ। ਦੇਖੋ ਬਈ, ਆਹ ਬੱਚਾ ਵੀ ਦੇਖੋ ਕਿੱਡਾ ਪਿਆਰਾ ਬੱਚਾ ਬਈ। ਉਹਦੇ ਪੰਜੇ ਬਲੈਕ ਨੇ, ਇਹਦੇ ਪੰਜੇ ਵੀਰੇ ਯੈਲੋ ਨੇ ਹਨਾ। ਤਾਂ ਵੀ ਦੇਖੋ, ਰਹਿਮ ਤੇ ਪਿੱਛੇ ਹੋ ਜਾ, ਬੈਕ ਸਾਈਡ ਹੋ। ਆਹ ਦੇਖੋ ਬਈ ਕਿੱਡਾ ਪਿਆਰਾ ਬੱਚਾ ਬਈ, ਕਿੰਨਾ ਸੋਹਣਾ ਗਾ, ਦੇਖੋ ਬਹੁਤ ਹੀ ਪਿਆਰਾ ਬੱਚਾ। ਦੋ ਬੱਚੇ ਹੋ ਗਏ। ਹੁਣ ਤੁਹਾਨੂੰ ਦਿਖਾਉਂਦੇ ਆ ਵੀਰੇ ਪਿਓਰ ਵਾਈਟ ਬੱਚਾ। ਦੇਖੋ ਆ ਸੀ ਵੀਰੇ ਵਾਈਟ ਬੱਚਾ, ਆਏ ਹਾਏ ਕਿੰਨਾ ਪਿਆਰਾ ਓਏ ਕੀਰਤ, ਬਾਹਲਾ ਸੋਹਣਾ ਓਏ, ਬਾਹਲਾ ਜ਼ਿਆਦਾ ਸੋਹਣਾ, ਛੋਟਾ ਜਿਹਾ। ਇਹਦੀਆਂ ਵੀ ਯੈਲੋ ਲੈਗਸ ਨੇ। ਦੇਖੋ ਬਈ ਕਿੰਨਾ ਪਿਆਰਾ ਬੱਚਾ ਹੈਗਾ, ਬਹੁਤ ਪਿਆਰਾ ਬੱਚਾ ਬਈ, ਬਹੁਤ ਜ਼ਿਆਦਾ ਯਾਰ। ਦੇਖੋ ਇੰਨਾ ਬਾਹਰ ਕੱਢ ਕੇ ਦਿਖਾਉਣਾ ਹੈ ਤੁਹਾਨੂੰ। ਕੀਰਤ ਕਿੰਨੇ ਕਿਊਟ ਨੇ ਹਨਾ ਯਾਰ। ਆ ਸੀ ਬਈ ਆਪਣਾ ਤੀਜਾ ਬੱਚਾ। ਤੇ ਹੁਣ ਤੁਹਾਨੂੰ ਦਿਖਾਉਣੇ ਆ ਪਿਓਰ ਬਲੈਕ ਬੱਚਾ, ਜਿਹੜਾ ਜਮਾ ਪਿਓਰ ਆ। ਲਓ ਜੀ, ਇੱਧਰ ਆ ਗਿਆ ਆਪਣਾ ਪਿਓਰ ਬਲੈਕ ਬੱਚਾ। ਰਹਿਮਤ ਪਿੱਛੇ ਹੋ ਜਾ। ਆ ਦੇਖੋ ਬਈ, ਆ ਸੀ ਆਪਣਾ ਚੌਥਾ ਬੱਚਾ ਬਈ। ਇਹ ਹੈਗਾ ਵੀਰੇ ਬਲੈਕ ਐਂਡ ਵਾਈਟ। ਤੇਰੇ ਹੱਥ ਦੇ ਤਰ੍ਹਾਂ ਦੋਨੇ ਹੱਥ ਕਰ ਲੈ, ਡੇਗ ਨਾ ਦੇਈਂ, ਮੇਰੇ ਹੱਥ ਤੇ ਤਾਂ ਮਿੱਟੀ ਲੱਗ ਰਹੀ ਆ। ਦੇਖੋ ਬਈ,
ਮੁਰਗੀ ਵੀ।
ਦੇਖੋ ਕਿੰਨਾ ਪਿਆਰਾ ਬੱਚਾ। ਥੱਲੇ ਕਰ ਲਾ, ਬਾਹਲਾ ਉੱਤੇ ਨਾ ਲੈ ਕੇ ਆ, ਡਿੱਗ ਸਕਦਾਗਾ। ਓਏ ਦੇਖੀ, ਡੇਗਤਾ ਸੀ ਨਾ, ਹੁਣ ਤੂੰ ਰਹਿਣ ਦੇ ਚੱਕਰ ਨੂੰ। ਤਾਂ ਬਈ ਦੇਖੋ ਆਹ ਬੱਚਾ ਵੀ ਕਿੰਨਾ ਪਿਆਰਾ ਗਾ, ਇਹ ਬਲੈਕ ਤੇ ਵਾਈਟ ਆ। ਤਾਂ ਬਈ ਆਹ ਚਾਰ ਬੱਚੇ ਨੇ ਬਈ, ਬਹੁਤ ਹੀ ਪਿਆਰੇ ਜੇ ਤੇ ਬਹੁਤ ਸੋਹਣੇ ਜੇ। ਤੇ ਇਸ ਤੋਂ ਬਾਅਦ ਰਹਿ ਗਏ ਤਿੰਨ ਆਂਡੇ ਬਈ। ਯਾਰ ਮੈਂ ਕਹਿਣਾ ਨਾ ਆਪਾਂ ਚੈੱਕ ਕਰ ਲੈਨੇ ਆ, ਭੰਨ ਕੇ ਬੱਚਾ ਕੱਢ ਲਾਂਗੇ, ਕੀ ਪਤਾ ਅੰਦਰ ਨਾ ਮਰ ਜੇ ਕੋਈ। ਤਾਂ ਬਈ ਆਹ ਤਿੰਨ ਆਂਡੇ ਰਹਿ ਗਏ, ਇਹਨਾਂ 'ਚ ਦੇਖਦੇ ਆ।
ਆਹ ਅੰਡਾ ਚੈੱਕ ਕਰਦੇ ਆ ਕੀਰਤ, ਆਹ ਅੰਡੇ 'ਚ ਵੀ ਬੱਚਾ ਬਣਿਆ ਪਿਆ ਹੈਗਾ, ਨਿਕਲਣ ਵਾਲਾ ਬਸ। ਮੈਂ ਕਹਿੰਦਾ ਆਪਾਂ ਥੋੜਾ ਕਰੈਕ ਨਾ ਕਰ ਦਈਏ ਜਾਂ ਮੁਰਗੀ ਆਪ ਹੀ ਕਰ ਲੂ ਯਾਰ, ਆਪਾਂ ਛੇੜਦੇ ਨਹੀਂ ਹੈਗੇ ਯਾਰ। ਤੇ ਬਈ ਯਾਰ ਚਾਰ ਬੱਚੇ ਤਾਂ ਨਿਕਲੇ ਆਏ ਸੀ ਤੇ ਦੋ ਆ ਵੀ ਨਿਕਲੇ ਆਏ ਸੀ, ਟੋਟਲ ਛੇ ਬੱਚੇ ਹੁੰਦੇ ਬਈ। ਤਾਂ ਬਈ ਦੋ ਬੱਚਿਆਂ ਦਾ ਨੁਕਸਾਨ ਹੋ ਗਿਆ ਤੇ ਆਹ ਦੋ ਬੱਚਿਆਂ ਨੂੰ ਬਈ ਆਪਾਂ ਬਾਹਰ ਕੱਢ ਦਿੰਨੇ ਆਂਗੇ। ਬਹੁਤ ਹੀ ਮਾੜਾ ਹੋਇਆ ਬਈ, ਬਹੁਤ ਜ਼ਿਆਦਾ ਮਾੜਾ ਹੋਇਆ ਯਾਰ। ਆਹ ਤਾਂ ਅੰਡੇ ਦੇ ਵਿੱਚ ਹੀ ਮਰ ਗਿਆ ਤੇ ਆਹ ਬਾਹਰ ਨਿਕਲ ਗਿਆ ਸੀ। ਇਹ ਮੁਰਗੀ ਦੇ ਪੈਰ ਪੂਰ ਥੱਲੇ ਦੱਬ ਕੇ ਮਰ ਗਿਆ। ਦੇਖੋ ਬਈ ਮੁਰਗੀ ਨੇ ਪੈਰ ਚੱਕਿਆ ਨਹੀਂ ਹੋਣਾ, ਇਹਦੀ ਧੌਣ ਤੇ ਪੈਰ ਆ ਗਿਆ ਬਈ ਹਨਾ, ਤਾਂ ਮਰ ਗਿਆ ਹੋਊਗਾ। ਤੇ ਬਾਕੀ ਜਿਹੜੇ ਰਹਿ ਗਏ ਤਿੰਨ ਆਂਡੇ ਇਹਨਾਂ ਤੇ ਬਿਠਾਉਣੇ ਆ। ਤੇ ਜਿਹੜੀ ਬਈ ਆ ਬਿੱਠ ਜੀ ਆ, ਇਹ ਆਪਾਂ ਚੱਕ ਦਿੰਨੇ ਆ, ਆ ਸਾਰੀ ਆਪਾਂ ਚੱਕ ਦਿੰਨੇ ਆ ਬਈ। ਲਓ ਜੀ, ਇਹ ਆਪਾਂ ਚੱਕਤੀ। ਤੇ ਬਈ ਖੁੱਡਾ ਹੁਣ ਜਮਾ ਸਾਫ਼ ਆ ਵੀਰੇ, ਨੀਟ ਐਂਡ ਕਲੀਨ ਹੈਗਾ ਜਮਾ, ਓਕੇ ਦੀਆਂ ਰਿਪੋਰਟਾਂ ਨੇ। ਤੇ ਆ ਬੱਚਿਆਂ ਨੂੰ ਖੇਡਣ ਦੋ ਹੁਣ। ਚਲੋ ਬਾਕੀ ਦੇਖਦੇ ਆਂ ਬਈ ਆਹ ਤਿੰਨ ਆਂਡਿਆਂ ਚੋਂ ਕਦੋਂ ਬੱਚੇ ਆਉਂਦੇ ਨੇ। ਲੈ ਕੀਰਤ ਮੁਰਗੀ ਲਿਆ, ਮੁਰਗੀ ਛੱਡੀਏ। ਕੀਰਤ ਨਾਲੇ ਅੱਜ ਆਪਾਂ ਨੂੰ ਫੀਡ ਵੀ ਲੈ ਕੇ ਆਉਣੀ ਪਊ ਬੱਚਿਆਂ ਵਾਲੀ। ਲੈ ਮੁਰਗੀ ਲਿਆ, ਆ ਸੀ ਬੋਚ ਕੇ ਜੇ ਅੰਦਰ ਵੜ ਦਿੰਦੇ ਆ, ਹੌਲੀ ਜੇ ਵੜ ਜਾਣ ਦੇ ਇਹਨੂੰ, ਆਪਦੇ ਆਪ ਆਪਦੇ ਆਪ ਜਾਊਗੀ। ਦੇਖਿਓ ਬਈ ਹੁਣ ਬੱਚਿਆਂ ਨੂੰ ਉਹ ਕਰਦੀ। ਇਹਨੇ ਪਹਿਲੀ ਵਾਰ ਬੱਚੇ ਕੱਢਿਆ ਨਾ ਬਈ, ਇਹਨੂੰ ਪਤਾ ਨਹੀਂ ਹੈਗਾ। ਆਹ ਆਂਡਿਆਂ ਦੇ ਉੱਤੇ ਬਹਿ ਗਈ ਬਈ, ਦੇਖੋ ਆਹ ਬਹਿ ਗਈ ਆਂਡਿਆਂ ਤੇ, ਆਹ ਲੈ ਲਏ ਆਂਡੇ ਥੱਲੇ। ਤਾਂ ਬਈ ਹੋਪ ਸੋ ਸਾਰੇ ਜਾਣੇ ਵਿਸ਼ ਕਰਿਓ ਬਈ ਆਹ ਤਿੰਨ ਆਂਡਿਆਂ ਚੋਂ ਵੀ ਬੱਚੇ ਨਿਕਲੇ ਆਉਣ। ਬਾਕੀ ਦੀ ਅਪਡੇਟ ਤੁਹਾਨੂੰ ਅਗਲੇ ਵਲੌਗ 'ਚ ਦੇਵਾਂਗੇ। ਇੱਕ ਵਾਰੀ ਇਹਨੂੰ ਕਰਦੇ ਆ ਬੰਦ। ਤਾਂ ਬਈ ਬਹੁਤ ਵਧੀਆ ਹੋਇਆ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਆਪਣੇ ਪਹਿਲੇ ਚੂਚੇ ਨਿਕਲ ਆਏ। ਕਈ ਸਾਰੇ ਭਰਾ ਕਹਿੰਦੇ ਸੀ ਵੱਡੇ ਕਬੂਤਰਾਂ ਦਾ ਸ਼ੌਂਕ ਕਰਾਇਓ ਜਿਹੜੇ ਥੱਲੇ ਨੇ ਜੋੜੇ ਤੇ ਜੋੜੀਆਂ ਹਨਾ। ਆਇਓ ਫਿਰ ਬਈ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ, ਲੱਗਦੇ ਹੱਥ ਦਿਖਾ ਦਿੰਨੇ ਆਗੇ। ਓਏ ਹੋਏ ਹੋਏ ਹੋਏ, ਆਹ ਕੀ ਹੋ ਗਿਆ? ਆਹ ਤਾਂ ਕਬੂਤਰੀ ਮਰੀ ਪਈ ਆ ਯਾਰ। ਕਿਹੜੀ ਕਬੂਤਰੀ ਆ ਇਹ? ਓਹੋ, ਇਹ ਤਾਂ ਅਰਮਾਨ ਵਾਲੀ ਕਬੂਤਰੀ ਆ ਬਈ। ਆ ਠੱਲ ਪਈ ਹੋਈ ਅਰਮਾਨ ਦੀ, ਗ੍ਰੀਨ ਕਲਰ ਦੀ। ਓਹੋ ਹੋ ਹੋ, ਮਾੜਾ ਹੀ ਹੋਇਆ ਬਈ ਆ ਤਾਂ ਯਾਰ। ਮਨ ਲੱਗਦਾ ਇਹ ਤਾਂ ਰਾਤ ਰੂਤ ਦੀ ਮਰੀ ਆ ਬਈ, ਬਹੁਤ ਜ਼ਿਆਦਾ ਮਾੜਾ ਹੋਇਆ। ਇਹਨੂੰ ਕੀ ਹੋ ਗਿਆ ਯਾਰ, ਕਮਾਲ ਆ। ਬਾਕੀ ਤਾਂ ਯਾਰ ਜਾਨਵਰ ਸਾਰੇ ਆਪਣੇ ਠੀਕ ਠਾਕ ਨੇ, ਬਾਕੀਆਂ ਨੂੰ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ, ਸਾਰੇ ਠੀਕ ਨੇ। ਇੱਧਰ ਸਾਰੀਆਂ ਕਬੂਤਰੀਆਂ ਕਬੂਤਰ ਸਾਰੇ ਠੀਕ ਨੇ, ਦੇਖੋ ਸਾਰੇ ਵਧੀਆ ਘੋੜੇ ਵਰਗੇ ਆ ਬਈ। ਦੇਖੋ ਬਈ ਜਮਾ ਕੋਈ ਵੀ ਬਿਮਾਰ ਠਮਾਰ ਨਹੀਂ, ਸਾਰੇ ਵਧੀਆ ਫਿੱਟ ਨੇ ਯਾਰ। ਤੇ ਇਹਨੂੰ ਵਿਚਾਰੀ ਨੂੰ ਪਤਾ ਨਹੀਂ ਕੀ ਹੋ ਗਿਆ ਯਾਰ ਕੀ ਨਾ। ਚੱਲ ਕੋਈ ਨਾ, ਪਹਿਲਾਂ ਇਹਨੂੰ ਦੱਬੇ ਆਉਨੇ ਆ ਯਾਰ ਹਨਾ, ਫੇਰ ਦਿਖਾਉਨੇ ਆ ਤੁਹਾਨੂੰ। ਮਾੜਾ ਹੀ ਹੋਇਆ ਯਾਰ।
ਤਾਂ ਬਈ ਅਰਮਾਨ, ਸੌਰੀ ਬਰੋ ਯਾਰ, ਤੇਰੀ ਕਬੂਤਰੀ ਮਰ ਗਈ ਹਨਾ। ਮੈਨੂੰ ਵੀ ਨਹੀਂ ਪਤਾ ਲੱਗਿਆ ਕਿਵੇਂ ਮਰ ਗਈ ਇਹ ਕਿਵੇਂ ਨਾ। ਮੈਂ ਤਾਂ ਹੁਣ ਖੁੱਡਾ ਖੋਲਿਆ ਤੇ ਦੇਖਿਆ ਮਰੀ ਪਈ ਸੀ। ਅਟੈਕ ਉਠੂਕ ਹੋਇਆ ਹੋਣਾ, ਹੋਰ ਤਾਂ ਇਹਨੂੰ ਕੀ ਹੋਣਾਗਾ। ਜੋ ਹੋਇਆ ਮਾੜਾ ਹੀ ਹੋਇਆ। ਕਬੂਤਰੀ ਵਧੀਆ ਸੀਗੀ ਬਈ, ਬੱਚੇ ਕਢਾਉਣ ਨੂੰ ਲਿਆਂਦੀ ਸੀ ਆਪਾਂ। ਲਓ ਜੀ, ਕਬੂਤਰੀ ਦੱਬਤੀ ਆਪਾਂ। ਚਲੋ ਆਇਓ ਵੀ ਮਿੱਤਰੋ, ਤੁਹਾਨੂੰ ਕਰਾਈਏ ਵੱਡੇ ਕਬੂਤਰਾਂ ਦਾ ਸ਼ੌਂਕ, ਵੱਡੀਆਂ ਜੋੜੀਆਂ ਦਾ, ਕਬੂਤਰ ਤੇ ਕਬੂਤਰੀਆਂ ਦਾ। ਇੱਧਰ ਨੇ ਬਈ ਆਪਣੇ ਕਬੂਤਰ ਸਾਰੇ ਹਨਾ, ਆ ਸਾਰੇ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ ਤੁਹਾਨੂੰ। ਪਹਿਲਾਂ ਮਾੜੀ ਜੀ ਲਾਈਟ ਨੂੰ ਖੜ ਜਾਣ ਦਿਓ, ਕਿਉਂਕਿ ਲਾਈਟ ਨਾ ਜਦੋਂ ਕੈਮਰੇ ਦੀ ਲਾਈਟ ਚੱਲਦੀ ਹੁੰਦੀ ਆ ਐ ਜਗ ਬੁਝ ਜਗ ਬੁਝ ਕਰਦੀ ਆ। ਤਾਂ ਹੁਣ ਟਿਕ ਜੂਗੀ, ਫੇਰ ਦੇਖਿਓ। ਦੇਖੋ ਵੀ ਕਰੋ ਸ਼ੌਂਕ। ਇਹ ਆਪਣੇ ਵੱਡੇ ਕਬੂਤਰ ਨੇ ਬਈ ਸਾਰੇ ਵੱਡੇ, ਇਹਨਾਂ ਦੇ ਜੋੜੇ ਪੱਟੇ ਹੋਏ ਨੇ। ਆਹ ਕਬੂਤਰ ਦੀ ਅੱਖ ਦੇਖੋ ਬਈ, ਆ ਜਿਹਦੇ ਮੋਢਿਆਂ ਤੇ ਰੰਗ ਲੱਗਿਆ। ਉਸ ਤੋਂ ਬਾਅਦ ਆਹ ਸ਼ਾਹ ਅੱਖਾਂ ਦੇਖੋ ਬਈ, ਆਹ ਵੀ ਸਿਰਾ ਕਬੂਤਰ ਆ। ਬਾਕੀ ਬਾਕੀ ਦਿਖਾਉਣੇ ਤੁਹਾਨੂੰ। ਇੱਕ ਆਹ ਦੇਖੋ ਬਈ ਝੋਟਾ, ਆਹ ਵੀ ਘੈਂਟ ਆ, ਸ਼ਾਹ ਅੱਖਾਂ। ਆਹ ਦੋਨੇ ਸ਼ਾਹ ਅੱਖੇ ਬਾਹਲੇ ਸਿਰਾ ਨੇ ਬਈ, ਬਾਹਲੇ ਘੈਂਟ। ਆਹ ਵੱਡੇ ਕਬੂਤਰ ਆ ਬਈ ਆਪਣੇ ਸਾਰੇ ਮੇਨ ਕਬੂਤਰ। ਤੇ ਆਹ ਤਾਂ ਤੁਹਾਨੂੰ ਦਿਖਾਤਾ ਹਨਾ ਟੀਰਾ ਆ। ਆ ਗਿਆ ਕਾਲਾ ਚੀਨਾ ਬਈ, ਆਹ ਕਾਲੇ ਚੀਨੇ ਦਾ ਬੱਚਾ ਬਹੁਤ ਸੋਹਣਾ ਉੱਡਿਆ ਸੀ ਆਪਣੇ ਕੋਲੇ ਇਸ ਵਾਰ। ਤੇ ਆਹ ਸੀ ਬਈ ਕਾਲੀ ਨੋਕ ਵਾਲੀ ਕਬੂਤਰੀ ਛੱਡ ਰੱਖੀ ਹੈ ਇੱਧਰ। ਤੇ ਆਹ ਆ ਗਿਆ ਬਈ ਅਗਲਾ ਕਬੂਤਰ, ਆ ਵੀ ਸ਼ਾਹ ਅੱਖਾਂ ਬਈ, ਦੇਖੋ ਆ ਵੱਡਾ ਕਬੂਤਰ ਆਪਣਾ, ਕਾਲੀਆਂ ਅੱਖਾਂ ਦਾ ਸ਼ਾਹ ਅੱਖਾਂ। ਆਪਣੇ ਕੋਲੇ ਸ਼ਾਹ ਅੱਖੇ ਜ਼ਿਆਦੇ ਆ ਬਈ। ਉਸ ਤੋਂ ਬਾਅਦ ਅਗਲਾ ਆਉਂਦਾ ਬਈ ਆਹ ਸੀ, ਆ ਵੀ ਸ਼ਾਹ ਅੱਖਾਂ ਗਾ, ਕਮਾਂਡਲਾ ਸੱਚ ਇਹ ਖੱਟੀ ਤੇ ਕਾਲੀ ਅੱਖ ਦਾ। ਇਧਰਲੀ ਅੱਖ ਇਹਦੀ ਕਾਲੀ ਆ ਤੇ ਪਰਲੀ ਅੱਖ ਖੱਟੀ ਆ। ਆਹ ਖੱਟੀ ਆ ਬਈ, ਦੇਖੋ ਅੱਖ, ਦੇਖੋ ਕਰੋ ਸ਼ੌਂਕ, ਆ ਖੱਟੀ ਤੇ ਕਾਲੀ ਅੱਖ ਦਾ। ਇਹ ਵੀ ਆਪਣਾ ਵੱਡਾ ਕਬੂਤਰ ਆ ਬਈ। ਤੇ ਉਸ ਤੋਂ ਬਾਅਦ ਆਹ ਕਬੂਤਰ ਆਹ ਦੇਖੋ ਬਈ, ਆਹ ਵੀ ਸ਼ਾਹ ਅੱਖ ਆ। ਆ ਗਿਆ ਬਈ ਕਾਲਾ ਚੀਨਾ, ਆਹ ਦੇਖੋ ਇਹ ਵੀ ਘੈਂਟ ਆ ਕਬੂਤਰ ਬਈ, ਕਾਲਾ ਚੀਨਾ, ਬੱਚਾ ਬਹੁਤ ਵਧੀਆ ਉੱਡਦਾ। ਉਸ ਤੋਂ ਬਾਅਦ ਇੱਧਰ ਆ ਗਿਆ ਬਈ ਇੱਕ, ਆ ਵੀ ਸ਼ਾਹ ਅੱਖ ਗਾ। ਤਾਂ ਵੀ ਜ਼ਿਆਦਾਤਰ ਸਾਰੇ ਯਾਰ ਸ਼ਾਹ ਅੱਖੇ ਨੇ ਯਾਰ ਜ਼ਿਆਦਾਤਰ। ਕਿੰਨੇ ਆ ਸ਼ਾਹ ਅੱਖੇ ਦਿਖਾਵਾਂ ਤੁਹਾਨੂੰ? ਇੱਕ, ਦੋ, ਤੇ ਆਹ ਤਾਂ ਹੈਗਾ ਟੀਰਾ ਬਈ ਗਾਨੀ ਵਾਲੀ ਜੋੜੀ ਦਾ ਹਨਾ। ਤੇ ਟੀਰਾ ਗਾ, ਧਿਆਨ ਨਾਲ ਦੇਖਿਓ, ਉੱਤੇ ਟੀਰ ਪੈਂਦਾ ਬਈ ਜਮਾ ਅੱਖ ਦੇ।
ਦੇਖੋ ਉੱਥੇ ਟੀਰ ਪੈਂਦਾਗਾ। ਤੇ ਆ ਆਗੇ ਦੋਨੇ ਫੇਰ ਸ਼ਾਹ ਅੱਖੇ, ਜਾਨੀ ਕਿ ਪੰਜ ਛੇ ਕਬੂਤਰ ਇਹਦੇ ਵਿੱਚ ਆਪਣੇ ਸ਼ਾਹ ਅੱਖੇ ਨੇ ਵੱਡੇ। ਤੇ ਆਹ ਨੇ ਬਈ ਆਪਣੇ ਸਾਰੇ ਵੱਡੇ ਕਬੂਤਰ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੇ ਵੱਡੇ ਕਬੂਤਰ। ਤੇ ਇੱਕ ਇੱਧਰ ਬੈਠੀ ਆ ਕਬੂਤਰੀ। ਲਓ ਜੀ, ਸਾਰੇ ਫੱਟੀ ਤੇ ਆ ਗਏ। ਤਾਂ ਵੀ ਸਾਰੇ ਵੱਡੇ ਕਬੂਤਰ ਤੁਹਾਨੂੰ ਦਿਖਾਤੇ, ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗੇ। ਆ ਆਪਣੇ ਮੇਨ ਮੇਨ ਕਬੂਤਰ ਨੇ ਤੇ ਆਪਣੇ ਤਿੰਨ ਚਾਰ ਕਬੂਤਰ ਉਤਲੇ ਖੁੱਡੇ 'ਚ ਛੱਡ ਰੱਖੇ ਨੇ। ਤੇ ਜਾਨੀ ਕਿ ਆਪਣੇ ਕੋਲੇ ਤੇਰਾਂ ਚੌਦਾਂ ਕਬੂਤਰ ਨੇ, ਆਪਣੇ ਕੋਲੇ ਮੇਨ ਮੇਨ ਜੋੜੇ ਤੇਰਾਂ ਚੌਦਾਂ ਨੇ। ਤਾਂ ਅਸੀਂ ਆਪਣੇ ਵੱਡੇ ਕਬੂਤਰ। ਆਇਓ ਹੁਣ ਤੁਹਾਨੂੰ ਕਬੂਤਰੀਆਂ ਦਿਖਾਉਂਦੇ ਆ ਮਿੱਤਰੋ। ਚਲੋ ਵੀ ਉਧਰ ਆ ਕੇ ਖੇਡੋ। ਕਿਵੇਂ ਲੱਗੇ ਦੱਸਿਓ ਜ਼ਰੂਰ ਬਈ ਆਪਣੇ ਕਬੂਤਰ। ਵੱਡੇ ਕਬੂਤਰ ਆਪਾਂ ਬਾਹਲੇ ਘੱਟ ਦਿਖਾਉਣੇ ਹੁੰਦੇ ਆ ਤੁਹਾਨੂੰ। ਜਿਹੜੇ ਆਪਣੇ ਹੈਗੇ ਸੀ ਉਹ ਆਪਾਂ ਸਾਰੇ ਕੱਢਤੇ ਹਨਾ, ਜਿਹੜੇ ਮਾੜੇ ਮੋਟੇ ਘੱਟ ਉੱਡਦੇ ਸੀਗੇ ਜਾਂ ਹੋਰ ਜੋ ਵੀ ਲਾ ਲਓ, ਉਹ ਆਪਾਂ ਸਾਰੇ ਕੱਢ ਕੇ ਯਾਰ ਮਿੱਤਰਾਂ ਨੂੰ ਅੱਗੇ ਅੱਗੇ ਗਿਫਟ ਕਰਤੇ ਹਨਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਬਈ ਕਬੂਤਰੀਆਂ ਆਪਣੀਆਂ ਵੱਡੀਆਂ। ਇੱਧਰ ਨੇ ਮਿੱਤਰੋ ਬਈ ਆਪਣੀਆਂ ਕਬੂਤਰੀਆਂ। ਆਇਓ ਕਬੂਤਰੀਆਂ ਵੀ ਦਿਖਾ ਦਈਏ। ਕਬੂਤਰੀਆਂ ਬਈ ਚਾਰ ਕਬੂਤਰੀਆਂ, ਪੰਜ ਮੈਂ ਉੱਤੇ ਲੈ ਗਿਆ ਸੀ ਉਤਲੇ ਖੁੱਡੇ 'ਚ। ਇੱਧਰ ਆਪਾਂ ਸਿਰਫ ਚਾਰ ਕਬੂਤਰੀਆਂ ਹੀ ਰੱਖੀਆਂ ਨੇ, ਟੋਟਲੀ ਚਾਰ। ਚਾਰ ਕਬੂਤਰੀਆਂ ਆਪਣੀਆਂ ਵੱਡੀਆਂ ਉੱਤੇ ਨੇ, ਉਹ ਉੱਤੇ ਛੱਡ ਰੱਖੀਆਂ ਨੇ। ਆ ਸੀ ਬਈ ਆਪਣੀ ਪਹਿਲੀ ਕਬੂਤਰੀ ਮੋਜੀ। ਆ ਮੋਜੀ ਕਬੂਤਰੀ ਆ ਬਈ। ਤੇ ਦੇਖੋ ਇਹਨੂੰ ਮਾੜਾ ਟਿਕ ਜਾਣ ਦੋ ਯਾਰ, ਇਹ ਟਿਕਦੇ ਨਹੀਂ ਹੈਗੇ। ਇੱਕ ਤਾਂ ਆਪਣੀ ਸ਼ਾਹ ਅੱਖੀ ਦੇਖੋ, ਆ ਸ਼ਾਹ ਅੱਖੀ ਕਬੂਤਰੀ ਆ। ਤੇ ਤੀਜੀ ਕਬੂਤਰੀ ਆ ਸੀ ਬਈ ਆਪਣੀ ਮੋਜੀ, ਖੱਟੀਆਂ ਅੱਖਾਂ ਦੀ ਦੇਖੋ। ਤੇ ਆਪਣੀ ਉਨਾਹਠ ਗਿਆਰਾਂ ਉੱਤੇ ਆ, ਉਨਾਹਠ ਗਿਆਰਾਂ ਵੀ ਉੱਤੇ ਆ ਤੇ ਤਿੰਨ ਕਬੂਤਰੀਆਂ ਹੋਰ ਉੱਤੇ ਨੇ, ਜਾਣੀ ਕਿ ਚਾਰ ਕਬੂਤਰੀਆਂ ਤਾਹਾਂ ਬੈਠੀਆਂ ਨੇ ਆਪਣੀਆਂ। ਤੇ ਆ ਸੀ ਬਈ ਆਪਣੀਆਂ ਚਿੱਟੀਆਂ ਅੱਖਾਂ ਦੀ, ਇਹਦੇ ਵੀ ਮੋਜ ਆ ਬਈ ਪੈਰਾਂ ਤੇ, ਹਲਕੀ ਹਲਕੀ ਮੋਜ ਆ। ਤਾਂ ਮਿੱਤਰੋ ਬਈ ਆ ਆਪਣੀਆਂ ਚਾਰ ਕਬੂਤਰੀਆਂ ਨੇ। ਕਬੂਤਰੀਆਂ ਤਾਂ ਇੱਥੇ ਨੌ ਦਸ ਨੇ, ਬਾਕੀ ਤੁਹਾਨੂੰ ਦੱਸਿਆ ਵੀ ਉੱਤੇ ਨੇ, ਉਰੇ ਚਾਰ ਨੇ। ਤਾਂ ਉਹ ਜਿਹੜੀਆਂ ਉੱਤੇ ਨੇ ਚਾਰ ਪੰਜ, ਉਹਨਾਂ ਨੂੰ ਵੀ ਲਿਆ ਕੇ ਥੱਲੇ ਛੱਡਾਂਗੇ। ਵੈਸੇ ਉਹ ਬੱਚੇ ਲੈਣ ਵਾਸਤੇ ਲੈ ਕੇ ਗਏ ਸੀ ਉੱਤੇ, ਪਰ ਆਂਡੇ ਧਰੇ ਨਹੀਂ ਉਹਨਾਂ ਨੇ, ਤਾਂ ਉਹਨਾਂ ਨੂੰ ਥੱਲੇ ਛੱਡ ਦਾਂਗੇ ਹੁਣ ਆਪਾਂ। ਤਾਂ ਦੱਸਿਓ ਵੀ ਕਬੂਤਰ ਕਿਵੇਂ ਲੱਗੇ ਤੇ ਕਬੂਤਰੀਆਂ ਕਿਵੇਂ ਲੱਗੀਆਂ। ਆਜੋ ਵੀ ਮਿੱਤਰੋ ਚੱਲੀਏ ਬਾਹਰ। ਤਾਂ ਵੀ ਆਹ ਸੀ ਆਪਣੇ ਵੱਡੇ ਕਬੂਤਰ। ਦੱਸਿਓ ਵੀ ਕਮੈਂਟ ਕਰਕੇ ਕਿਵੇਂ ਲੱਗੇ ਕਬੂਤਰ ਤੇ ਨਾਲੇ ਕਬੂਤਰੀਆਂ, ਦੋਨਾਂ ਚੋਂ ਕਿਹੜੇ ਘੈਂਟ ਲੱਗੇ, ਕਬੂਤਰ ਘੈਂਟ ਲੱਗੇ ਜਾਂ ਕਬੂਤਰੀਆਂ? ਕਮੈਂਟ ਕਰਕੇ ਆ ਗੱਲ ਪੱਕਾ ਦੱਸਿਓ ਵੀ। ਚਲੋ ਵੀ ਲੱਗਦੇ ਹੱਥ ਸ਼ਿਰਾਜੀਆਂ ਦੇ ਬੱਚੇ ਦੇਖ ਲਈਏ ਕਿੱਡੇ ਕੁ ਹੋ ਗਏ। ਹਾਂ ਵੀ ਦਿਖਾ ਤੇਰੇ ਬੱਚੇ, ਅੱਜ ਦੂਜਾ ਦਿਨ ਆ।
ਕਿਆ ਬਾਤੇਂ ਹੈ, ਆਏ ਹਾਏ, ਦੇਖੋ ਬਈ ਕਿੱਡੇ ਕਿੱਡੇ ਹੋ ਗਏ। ਮੈਂ ਤੁਹਾਨੂੰ ਕਿਹਾ ਸੀ ਨਾ ਬਈ ਆ ਆਪਣੇ ਹਨਾ ਆ ਸ਼ਰਾਜੀ ਬਹੁਤ ਛੇਤੀ ਬੱਚੇ ਵੱਡੇ ਕਰਦੇ ਨੇ। ਪੋਟਾ ਦੇਖੋ ਬਈ ਕਿੰਨਾ ਭਰ ਰੱਖਿਆ ਬੱਚੇ ਦਾ, ਵੱਡੇ ਤਾਂ ਆਪ ਹੀ ਹੋਣਾ। ਅੱਜ ਦੂਜਾ ਤੀਜਾ ਦਿਨ ਆ ਬਈ ਤੇ ਬੱਚਿਆਂ ਦੀ ਗਰੋਥ ਦੇਖੋ ਕਿੱਡੀ ਤਕੜੀ ਹੋ ਰਹੀ ਆ। ਪੋਟਾ ਜਮਾਂ ਫੁੱਲ ਕਰ ਰੱਖਿਆ ਹੈਗਾ। ਬਹੁਤ ਛੇਤੀ ਵੱਡੇ ਕਰਦੇ ਨੇ ਤੇ ਬੱਚੇ ਦੋਨੇ ਬਈ ਠੀਕ ਠਾਕ ਨੇ ਤੇ ਇਹਨਾਂ ਦੇ ਮਾਪਿਓ ਵੀ ਜਮਾਂ ਠੀਕ ਠਾਕ ਫਿੱਟ ਫਾਟ ਨੇ। ਤਾਂ ਵਧੀਆ ਹੋਇਆ, ਕਰਦੇ ਆ ਬੰਦ ਮਿੱਤਰੋ। ਇੱਕ ਦੋ ਭਰਾ ਕਹਿੰਦੇ ਸੀ ਬਈ ਚਿੜੀਆਂ ਵੀ ਦਿਖਾ ਦਿਆ ਕਰੋ, ਤਾਂ ਬਈ ਆ ਜਾਓ ਫਿਰ ਚਿੜੀਆਂ ਵੀ ਦਿਖਾ ਦਿੰਨੇ ਆ ਤੁਹਾਨੂੰ, ਨਾਲੇ ਦਿਖਾਉਂਦੇ ਆ ਘੁੱਗੀਆਂ। ਪਹਿਲਾਂ ਤਾਂ ਆ ਬੈਠੀਆਂ ਨੇ ਬਈ ਚਿੱਟੀਆਂ ਘੁੱਗੀਆਂ, ਇਹਨਾਂ ਦੇ ਕਰੋ ਦਰਸ਼ਨ।
ਉਹ ਲੋ ਬੜਾ ਕੀ ਤੇ ਮੇਰੇ।
ਉਹ ਕੀਰਤ ਇੱਥੇ ਆਂਡੇ ਧਰ ਲਏ, ਆ ਦੇਖ,
ਹਾਂ ਹਾਂ, ਉਹ ਕਹਿੰਦੇ ਦਿਖੀ ਜਾਂਦਾ ਮੈਨੂੰ।
ਦਿਖ ਦੇਖ ਗਿਆ,
ਹਾਂ ਹਾਂ, ਦਿਖ ਗਿਆ ਦਿਖ ਗਿਆ, ਉਹ ਤਰਖੇ ਚਿੱਟੇ।
ਇਹ ਆ ਦੇਖ
ਹਾਂ, ਉਹ ਤਰਖੇ, ਉਹ ਤਰਖੇ।
ਹਨਾ, ਦੋ ਦੋ ਤਿੰਨ ਆਂਡੇ ਧਰ ਰੱਖੇ ਨੇ।
ਹਾਂ ਹਾਂ, ਉਸੇ। ਹਾਂ।
ਤਾਂ ਇਹਨੂੰ ਬਈ ਆਪਾਂ ਐ ਸੈੱਟ ਕਰਕੇ ਲਾ ਦਿੰਨੇ ਆ ਐ ਫਲੋਟ। ਤਾਂ ਵੀ ਵਧੀਆ ਹੋਇਆ ਆਹ ਘਰ ਚ ਆਂਡੇ ਧਰ ਲਏ, ਪਰ ਧਰੇ ਪਤਾ ਨਹੀਂ ਕਿਹਨੇ ਨੇ, ਆਈ ਨਹੀਂ ਪਤਾ ਹੈਗਾ, ਚਿੜੀਆਂ ਨੇ ਧਰੇ ਨੇ, ਬਜੀਸ ਨੇ ਧਰੇ ਨੇ ਜਾਂ ਘੁੱਗੀਆਂ ਨੇ ਧਰੇ ਨੇ, ਆਈ ਨਹੀਂ ਪਤਾ। ਬਾਕੀ ਬਈ ਆਪਾਂ ਚਿੜੀਆਂ ਨਵੀਆਂ ਲੈ ਕੇ ਆਵਾਂਗੇ, ਚਿੜੀਆਂ ਬਹੁਤ ਘਟ ਗਈਆਂ ਬਈ ਠੰਡ ਦੇ ਵਿੱਚ ਹਨਾ, ਕਈ ਬਜੀਸ ਮਰ ਗਏ ਆਪਣੇ। ਬਾਕੀ ਕੋਈ ਚੱਕਰ ਨਹੀਂ ਯਾਰ, ਆਪਾਂ ਹੋਰ ਲਿਆ ਕੇ ਛੱਡ ਦਾਂਗੇ ਹਨਾ। ਬਾਕੀ ਤੁਹਾਨੂੰ ਚਿੜੀਆਂ ਦਿਖਾਤੀਆਂ, ਘੁੱਗੀਆਂ ਦਿਖਾਤੀਆਂ, ਆਇਓ ਫਿਰ ਚੱਲੀਏ ਬਈ। ਬਾਕੀ ਦੀਆਂ ਤੁਹਾਨੂੰ ਉਹਦੇ ਦਿਖਾਵਾਂਗੇ ਜਿੱਦਣ ਆਪਾਂ ਨਵੀਆਂ ਲੈ ਕੇ ਆਏ। ਆਇਓ ਫਿਰ ਚੱਲੀਏ ਬਾਹਰ। ਚਲੋ ਬਈ, ਦਾਣਾ ਤੇ ਪਾਣੀ ਇਹਨਾਂ ਕੋਲੇ ਪਿਆ ਮਿੱਤਰੋ, ਕੰਮ ਲੋਟ ਆ। ਬਾਹਲੇ ਸਾਰੇ ਭਰਾਵਾਂ ਨੇ ਕਿਹਾ ਸੀ ਵੀ ਸੇਬ ਵਾਲੀਆਂ ਮੁਰਗੀਆਂ ਨੂੰ ਰੋਜ਼ ਬਾਹਰ ਕੱਢਿਆ ਕਰੋ, ਤਾਂ ਬਈ ਆਹ ਮੁਰਗੀ ਨੂੰ ਵੀ ਆਪਾਂ ਥੋੜਾ ਟਾਈਮ ਬਾਹਰ ਛੱਡਣ ਲੱਗੇ ਆਂ ਬਈ, ਬਿੱਠ ਬੁੱਠ ਕਰ ਲੂਗੀ, ਤੁਰ ਫਿਰ ਲੂਗੀ। ਲੈ ਵੀ ਇੱਥੇ ਤੁਰ ਫਿਰ ਲਾ, ਆਪਦੀ ਬਿੱਠ ਬੁੱਠ ਕਰ ਲਾ, ਲੱਤਾਂ ਖੋਲ ਲਾ। ਦੇਖੋ ਵੀ ਕਿਵੇਂ ਹੌਲੀ ਹੌਲੀ ਤੁਰਦੀ ਹੈਗੀ। ਦੇਖੋ ਇੱਥੇ ਬਈ ਬਿੱਠ ਕਰ ਲੂਗੀ ਆਪਦੀ ਹੁਣ, ਤੇ ਨਾਲੇ ਆਪਦੀਆਂ ਲੱਤਾਂ ਖੋਲ ਲੂਗੀ, ਸੈੱਟ ਹੋ ਜੂਗੀ। ਉਦੋਂ ਬਾਅਦ ਆਂਡਿਆਂ ਤੇ ਬਿਠਾ ਦਾਂਗੇ। ਦੇਖੋ ਬਈ ਲੱਤਾਂ ਖੋਲਦੀ। ਬਾਕੀ ਜੇ ਆਪਾਂ ਇਹਦੇ ਆਂਡਿਆਂ ਦੀ ਗੱਲ ਕਰੀਏ, ਆਂਡੇ ਇਹਦੇ ਜਮਾਂ ਸਾਰੇ ਸਹੀ ਪਏ ਨੇ। ਇਹ ਵੱਡੀ ਮੁਰਗੀ ਆ ਬਈ, ਇਹਨੇ ਪਹਿਲਾਂ ਵੀ ਬੱਚੇ ਕੱਢੇ ਹੋਏ ਨੇ ਤੇ ਦੂਜੀਆਂ ਮੁਰਗੀਆਂ ਦੇ ਆਂਡੇ ਵੀ ਤੁਹਾਨੂੰ ਦਿਖਾਏ ਨੇ, ਦੇਖੋ ਕਿਵੇਂ ਹੋ ਰਹੇ ਨੇ। ਪਰ ਇਹਦੇ ਦੇਖੋ ਬਈ ਜਮਾਂ ਸਾਫ਼ ਪਏ ਨੇ, ਕੱਲਾ ਕੱਲਾ ਆਂਡਾ ਜਮਾਂ A to Z ਜਮਾਂ ਸਾਫ਼ ਪਿਆ, ਕੋਈ ਆਂਡਾ ਕਿਤੋਂ ਐ ਲਿਬੜਿਆ ਨਹੀਂ ਹੋਇਆ। ਤੇ ਜੇ ਇਹ ਬਿੱਠ ਕਰਦੀ ਵੀ ਆ ਤਾਂ ਜਮਾਂ ਐ ਸਾਈਡ ਤੇ ਆ ਕੇ ਕਰਦੀ ਆ ਬਈ। ਦੇਖੋ ਜਮਾਂ ਇੱਧਰ ਤਾਂ ਆਪਾਂ ਥੱਲੋਂ ਆਪਾਂ ਤੂੜੀ ਦੇ ਨਾਲ ਹੀ ਚੱਕ ਲੈਨੇ ਇਹਨੂੰ, ਆਪਾਂ ਤੂੜੀ ਦੇ ਨਾਲ ਚੱਕ ਕੇ ਐਂ ਬਾਹਰ ਡੇਗ ਦਿੰਨੇ ਆ। ਤਾਂ ਮਿੱਤਰੋ ਬਈ ਆਪਾਂ ਆਹ ਮੁਰਗੀ ਨੂੰ ਬਾਹਰ ਛੱਡਿਆ ਸੀ ਥੋੜਾ ਟਾਈਮ, ਤੇ ਬਈ ਇਹਦੀ ਬਿੱਠ ਬੁੱਠ ਮਰਾਤੀ ਬਾਹਰ। ਤੇ ਬਈ ਆਹ ਦੇਖੋ ਆਹ ਪਈ ਆ ਬਿੱਠ ਬਈ, ਤੇ ਇਹਦੀ ਬਿੱਠ ਮਰਾਤੀ ਤੇ ਹੁਣ ਇਹਨੂੰ ਬਿਠਾਉਂਦੇ ਆ ਬਈ ਆਪਾਂ ਆਂਡਿਆਂ ਤੇ ਦੁਬਾਰੇ। ਤੇ ਇਹਦੇ ਆਂਡੇ ਬਈ ਆਹ ਦੇਖੋ ਜਮਾਂ ਸੈੱਟ ਪਏ ਨੇ, ਤੇ ਇੱਥੇ ਬਿਠਾ ਦਿੰਨੇ ਆ ਇਹਨੂੰ।
ਬਾਕੀ ਇਹਦਾ ਪਾਣੀ ਧਾਣੀ ਦਾਣਾ ਪਾਣੀ ਸਾਰਾ ਕੁਝ ਪਿਆ ਇਹਦੇ ਕੋਲੇ, ਕੰਮ ਸੈੱਟ ਆ। ਤਾਂ ਬਹੁਤ ਸਾਰੇ ਭਰਾਵਾਂ ਦੇ ਕਮੈਂਟ ਆਉਂਦੇ ਸੀ ਵੀ ਰੋਜ਼ ਕੱਢਿਆ ਕਰੋ, ਤਾਂ ਹੁਣ ਬਈ ਆਪਾਂ ਮੁਰਗੀਆਂ ਨੂੰ ਰੋਜ਼ ਬਾਹਰ ਕੱਢਿਆ ਕਰਾਂਗੇ। ਬਹਿ ਜਾ ਵੀ ਸੈੱਟ ਹੋ ਕੇ। ਤਾਂ ਮਿੱਤਰੋ ਬਈ ਅੱਧਾ ਘੰਟਾ ਹੋ ਗਿਆ ਇਹਨੂੰ ਛੱਡੀ ਨੂੰ, ਇਹਨੇ ਬਿੱਠ ਬੁੱਠ ਵੀ ਕਰ ਲਈ, ਤੁਰ ਫਿਰ ਵੀ ਲਿਆ, ਖਾ ਪੀ ਵੀ ਲਿਆ, ਤੇ ਹੁਣ ਬਹਿ ਜੂ ਆਪਦੇ ਆਂਡਿਆਂ ਤੇ। ਹੌਲੀ ਜੇ ਛੱਡ ਦਿੰਨੇ ਆ। ਬਸ ਬੇਟਾ ਬਸ ਬਸ ਬਸ, ਐ ਨਾ ਕਰ, ਐ ਨਾ ਕਰ, ਐ ਨਾ ਕਰ, ਹੌਲੀ ਜੇ ਛੱਡੂਗਾ। ਬਾਹਰ ਆਰਾਮ ਨਾਲ, ਆਂਡੇ ਨਾ ਭੰਨ ਦੀ, ਦੇਖੀ ਤੇਰਾ ਭਲਾ ਹੋ ਜੇ, ਭੰਨ ਤਾਂ ਨਹੀਂ ਦਿੱਤਾ ਇੱਕ ਅੱਧਾ। ਬਚ ਗਏ ਬਚ ਗਏ, ਬਹਿ ਜਾ ਚੱਲ। ਤਾਂ ਬਹੁਤ ਵਧੀਆ ਹੋਇਆ ਬਈ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ, ਉਹ ਗੋਲ ਗੋਲ ਘੁੰਮਦੀ ਆ, ਉਹ ਗੋਲ ਗੋਲ ਘੁੰਮਦੀ ਆ। ਨੱਚ ਲਈ ਨੱਚ ਲਈ, ਜੋਤੂ ਨਾਲ ਵੀ ਨੱਚ ਲਈ। ਆ ਜਾ ਲੈ ਇੱਥੇ ਖਾ ਲਾ, ਉਰੇ ਬਹਿ ਕੇ ਖਾ ਲਾ ਆਪਦੇ ਆਰਾਮ ਨਾਲ, ਠੀਕ ਆ? ਸਾਰੇ ਖਾ ਜੀ। ਪੌਪਕੌਰਨ ਨੇ, ਦੇਖਾਂਗੇ ਬਈ ਪਸੰਦ ਆਉਣਗੇ ਕਿ ਨਾ, ਪਹਿਲੀ ਵਾਰ ਪਾਏ ਨੇ। ਤੇ ਐਂ ਕਰ ਜੋ ਤੂੰ ਆ ਪਾਣੀ ਦੀ ਭਰ ਕੇ ਲੈ ਨੂੰ ਪਾਣੀ ਰੱਖ ਦੀ, ਗਰਮੀ ਆ ਰਹੀ ਆ ਹੁਣ। ਆ ਲੈ ਮੇਰੇ ਹੱਥ ਨਾਲ ਵੀ ਖਾ ਲੈ ਇੱਕ। ਲਓ ਜੀ ਪਾਣੀ ਵੀ ਆ ਗਿਆ। ਆ ਲੈ ਬਿੱਲੋ ਤੇਰਾ ਪਾਣੀ, ਉਰੋਂ ਪਾਣੀ ਪੀ ਲਈ, ਠੀਕ ਆ? ਆ ਕਰ ਦਿੰਨੇ ਤੇਰਾ ਬੰਦ। ਚਲੋ ਜੀ ਬੰਦ ਕਰ ਦਿੰਨੇ ਆ। ਤਾਂ ਮਿੱਤਰੋ ਕਮੈਂਟਾਂ ਦੇ ਵਿੱਚ ਐਵੇਂ ਵਧੀਆ ਵਧੀਆ ਐਡਵਾਈਸ ਦਿੰਦੇ ਰਿਹਾ ਕਰੋ, ਸਲਾਹ ਦਿੰਦੇ ਰਿਹਾ ਕਰੋ। ਅੱਜ ਆਪਾਂ ਚਾਰੇ ਸੇਵਾ ਵਾਲੀਆਂ ਮੁਰਗੀਆਂ ਬਾਹਰ ਕੱਢੀਆਂ ਨੇ। ਬਾਕੀ ਮੇਰੇ ਸਾਰੇ ਛੋਟੇ ਵੱਡੇ ਭਰਾਵਾਂ ਨੂੰ ਬੇਨਤੀ ਆ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਬਹੁਤ ਸਾਰੇ ਭਰਾ ਐਵੇਂ ਦੇ ਨੇ ਜਿਹੜੇ ਵੀਡੀਓ ਦੇਖਦੇ ਨੇ ਪਰ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਕਰ ਲਓ ਬਈ।